ਦੋਸਤੋ, ਹਾਲ ਹੀ ਵਿੱਚ ਕਲਕੱਤਾ ਵਿੱਚ ਟ੍ਰੇਨੀ ਡਾਕਟਰ ਦੀ ਜਿਸ ਤਰ੍ਹਾਂ ਰੇਪ ਤੋਂ ਬਾਅਦ ਹੱਤਿਆ ਹੋਈ ਹੈ, ਤਾਂ ਇਸ ਮਾਮਲੇ ਨੂੰ ਪੂਰੇ ਦੇਸ਼ ਦੇ ਲੋਕ ਜਾਣਨਾ ਚਾਹੁੰਦੇ ਹਨ ਕਿ ਆਖਿਰਕਾਰ ਟ੍ਰੇਨੀ ਡਾਕਟਰ ਦੇ ਨਾਲ ਹੋਇਆ ਕੀ ਸੀ। ਮੈਂ ਤੁਹਾਨੂੰ ਸਾਰਿਆਂ ਨੂੰ ਇੱਕ ਸੱਚੀ ਘਟਨਾ ਸੁਣਾਉਣ ਲੱਗੀ ਹਾਂ, ਜੋ ਕਿ ਕਲਕੱਤਾ ਦੇ ਆਰਜੀ ਕਰ ਮੈਡੀਕਲ ਕਾਲਜ ਐਂਡ ਹਸਪਤਾਲ ਵਿੱਚ ਹੋਈ ਹੈ। ਇੰਡੀਆ ਦੇ ਕਲਕੱਤਾ ਸ਼ਹਿਰ ਵਿੱਚ 9 ਅਗਸਤ 2024 ਦੀ ਸਵੇਰ ਇਹ ਖਬਰ ਸਾਹਮਣੇ ਆਈ ਹੈ। ਇਸ ਖਬਰ ਨੇ ਸਾਰੇ ਦੇਸ਼ ਨੂੰ ਹਿਲਾ ਕੇ ਰੱਖ ਦਿੱਤਾ ਹੈ। ਇਹ ਖਬਰ ਹੈ ਇੱਕ 31 ਸਾਲ ਦੀ ਲੇਡੀ ਡਾਕਟਰ, ਜੋ ਕਲਕੱਤਾ ਦੇ ਆਰਜੀ ਕਰ ਮੈਡੀਕਲ ਕਾਲਜ ਐਂਡ ਹਸਪਤਾਲ ਵਿੱਚ ਆਪਣੀ ਟ੍ਰੇਨਿੰਗ ਕਰ ਰਹੀ ਸੀ। ਇੰਨੀ ਜ਼ਿਆਦਾ ਮਹਿਫੂਜ਼ ਜਗ੍ਹਾ ਤੇ ਬਲਾਤਕਾਰ ਅਤੇ ਕਤਲ ਹੋਣਾ ਬਹੁਤ ਹੈਰਾਨ ਕਰ ਦੇਣ ਵਾਲੀ ਗੱਲ ਹੈ। ਇਸ ਘਟਨਾ ਦਾ ਖੁਲਾਸਾ ਉਦੋਂ ਹੋਇਆ ਜਦੋਂ ਉਸ ਟ੍ਰੇਨੀ ਡਾਕਟਰ ਦੀ ਲਾਸ਼ ਦਾ ਪੋਸਟਮਾਰਟਮ ਕੀਤਾ ਗਿਆ। ਉਸ ਰਿਪੋਰਟ ਨੇ ਲੋਕਾਂ ਦੀ ਰੂਹ ਤੱਕ ਨੂੰ ਹਿਲਾ ਕੇ ਰੱਖ ਦਿੱਤਾ, ਕਿਉਂਕਿ ਇਹ ਮਾਮਲਾ ਸਿਰਫ ਇੱਕ ਕਤਲ ਦਾ ਹੀ ਨਹੀਂ ਸੀ, ਉਸ ਤੋਂ ਵੀ ਕਿਤੇ ਜ਼ਿਆਦਾ ਖੌਫਨਾਕ ਕੇਸ ਸੀ। ਪੋਸਟਮਾਰਟਮ ਰਿਪੋਰਟ ਵਿੱਚ ਖੁਲਾਸਾ ਹੋਇਆ ਹੈ ਕਿ ਉਸ ਟ੍ਰੇਨੀ ਡਾਕਟਰ ਦੀ ਮੌਤ ਗਲਾ ਘੁੱਟ ਕੇ ਕੀਤੀ ਗਈ ਹੈ। ਇੰਨੇ ਜ਼ੋਰ ਨਾਲ ਗਲਾ ਘੁੱਟਿਆ ਗਿਆ ਕਿ ਵਿਚਾਰੀ ਟ੍ਰੇਨੀ ਡਾਕਟਰ ਦਾ ਥਾਇਰਾਇਡ ਕਾਰਟੀਲੇਜ ਤੱਕ ਟੁੱਟ ਗਿਆ ਸੀ। ਮੌਤ ਤੋਂ ਪਹਿਲਾਂ ਉਸ ਟ੍ਰੇਨੀ ਡਾਕਟਰ ਨੇ ਆਪਣੀ ਜਾਨ ਬਚਾਉਣ ਦੀ ਵੀ ਬਹੁਤ ਕੋਸ਼ਿਸ਼ ਕੀਤੀ ਸੀ। ਇਸ ਦਾ ਸਬੂਤ ਉਸ ਦੇ ਸਰੀਰ ਤੇ ਕੁਝ ਨਿਸ਼ਾਨਾਂ ਤੋਂ ਮਿਲਿਆ ਹੈ। ਸਾਰਿਆਂ ਤੋਂ ਡਰਾਵਨਾ ਸੱਚ ਇਹ ਸਾਹਮਣੇ ਆਇਆ ਕਿ ਉਸ ਡਾਕਟਰ ਦੇ ਪ੍ਰਾਈਵੇਟ ਪਾਰਟ ਤੇ ਜ਼ਖਮ ਅਤੇ ਨਿਸ਼ਾਨ ਮਿਲੇ। ਇਸ ਤੋਂ ਸਾਫ਼ ਪਤਾ ਲੱਗਾ ਕਿ ਇਹ ਸਿਰਫ ਇੱਕ ਕਤਲ ਦਾ ਮਾਮਲਾ ਨਹੀਂ ਸੀ, ਬਲਕਿ ਇਹ ਬਲਾਤਕਾਰ ਤੋਂ ਬਾਅਦ ਕੀਤਾ ਗਿਆ ਇੱਕ ਖੌਫਨਾਕ ਕਤਲਕਾਂਡ ਸੀ। ਹਸਪਤਾਲ ਦੇ ਵਿੱਚ ਇੰਨੀ ਵੱਡੀ ਘਟਨਾ ਹੋ ਜਾਂਦੀ ਹੈ ਅਤੇ ਕਿਸੇ ਨੂੰ ਵੀ ਕੰਨੋ ਕੰਨ ਖਬਰ ਤੱਕ ਨਹੀਂ ਹੁੰਦੀ। ਕੀ ਉਸ ਰਾਤ ਕੁਝ ਇਦਾਂ ਦਾ ਹੋਇਆ ਸੀ ਜਿਸ ਨੂੰ ਜਾਣ ਕੇ ਤੁਹਾਨੂੰ ਗੁੱਸਾ ਆ ਜਾਵੇਗਾ? ਕੀ ਉੱਥੇ ਕੋਈ ਹੋਰ ਸੀ ਜਿਸ ਨੇ ਇਸ ਖੌਫਨਾਕ ਘਟਨਾ ਨੂੰ ਅੰਜਾਮ ਦਿੱਤਾ? ਜੇਕਰ ਕੋਈ ਸੀ ਤਾਂ ਕੌਣ ਸੀ? ਇਹਨਾਂ ਸਵਾਲਾਂ ਦੇ ਜਵਾਬ ਲੱਭਦੇ ਹੋਏ ਅੱਜ ਦੀ ਇਸ ਵੀਡੀਓ ਵਿੱਚ ਅਸੀਂ ਤੁਹਾਨੂੰ ਦੱਸਾਂਗੇ ਕਿ ਆਖਿਰ ਉਸ ਰਾਤ ਹੋਇਆ ਕੀ ਸੀ, ਉਸ ਮੈਡੀਕਲ ਕਾਲਜ ਵਿੱਚ ਅਖੀਰ ਹੋਇਆ ਕੀ ਸੀ। ਉਸ ਦਾ ਸੱਚ ਜਾਣ ਕੇ ਤੁਹਾਡੇ ਰੌਂਗਟੇ ਖੜੇ ਹੋ ਜਾਣਗੇ। ਦੋਸਤੋ, ਮੈਂ ਇਸ ਵੀਡੀਓ ਵਿੱਚ ਉਸ ਟ੍ਰੇਨਿੰਗ ਡਾਕਟਰ ਦਾ ਨਾਮ ਸੁਮਨ ਦੱਸਣ ਜਾ ਰਹੀ ਹਾਂ, ਪਰ ਇਹ ਉਸ ਦਾ ਅਸਲੀ ਨਾਮ ਨਹੀਂ ਹੈ, ਤਾਂ ਹੈਰਾਨ ਨਾ ਹੋਣਾ। ਸੁਮਨ ਇੱਕ ਜੂਨੀਅਰ ਡਾਕਟਰ ਸੀ ਜੋ ਕਿ ਕਲਕੱਤਾ ਦੇ ਆਰਜੀ ਕਰ ਕਾਲਜ ਐਂਡ ਹਸਪਤਾਲ ਵਿੱਚ ਟ੍ਰੇਨਿੰਗ ਲੈ ਰਹੀ ਸੀ। 8 ਅਗਸਤ 2024 ਨੂੰ ਸੁਮਨ ਹਰ ਰੋਜ਼ ਦੀ ਤਰ੍ਹਾਂ ਆਪਣੀ ਰਾਤ ਦੀ ਡਿਊਟੀ ਤੇ ਸੀ। ਉਹ ਆਪਣੀ ਡਿਊਟੀ ਕਰ ਰਹੀ ਸੀ ਤਾਂ ਰਾਤ ਨੂੰ 11 ਵਜੇ ਉਸ ਨੂੰ ਉਸ ਦੀ ਮਾਂ ਦਾ ਫੋਨ ਆਇਆ, ਜਿੱਦਾਂ ਹਰ ਰੋਜ਼ ਆਉਂਦਾ ਸੀ, ਕਿਉਂਕਿ ਮਾਂ-ਪਿਓ ਨੂੰ ਤਾਂ ਆਪਣੇ ਬੱਚਿਆਂ ਦੀ ਚਿੰਤਾ ਹਮੇਸ਼ਾ ਹੀ ਹੁੰਦੀ ਹੈ। ਟ੍ਰੇਨੀ ਡਾਕਟਰ ਸੁਮਨ ਦੀ ਮਾਂ ਨੇ ਉਸ ਨੂੰ ਪੁੱਛਿਆ ਕਿ ਬੇਟਾ, ਤੂੰ ਖਾਣਾ ਖਾ ਲਿਆ ਹੈ ਅਤੇ ਸਿਹਤ ਵਗੈਰਾ ਤਾਂ ਠੀਕ ਹੈ ਤੇਰੀ? ਜਿਸ ਦਾ ਜਵਾਬ ਟ੍ਰੇਨੀ ਡਾਕਟਰ ਨੇ ਆਪਣੀ ਮਾਂ ਨੂੰ ਖੁਸ਼ੀ-ਖੁਸ਼ੀ ਬੋਲਦੀ ਨੇ ਦਿੱਤਾ, ਹਾਂ ਮਾਂ, ਮੈਂ ਬਿਲਕੁਲ ਠੀਕ ਹਾਂ ਅਤੇ ਹੁਣ ਮੈਂ ਕੁਝ ਮਰੀਜ਼ਾਂ ਨੂੰ ਦੇਖਣ ਲਈ ਜਾ ਰਹੀ ਹਾਂ। ਅਤੇ ਉਹ ਬਾਅਦ ਵਿੱਚ ਆਪਣੇ ਦੋਸਤਾਂ ਨਾਲ ਬੈਠ ਕੇ ਖਾਣਾ ਖਾਵੇਗੀ। ਫਿਰ ਉਹ ਆਪਣੀ ਮਾਂ ਨਾਲ ਗੱਲਾਂ ਕਰਨ ਤੋਂ ਬਾਅਦ ਮਰੀਜ਼ਾਂ ਨੂੰ ਦੇਖਣ ਲਈ ਰਾਉਂਡ ਤੇ ਚਲੀ ਜਾਂਦੀ ਹੈ। ਸਾਰੇ ਮਰੀਜ਼ਾਂ ਨੂੰ ਦੇਖਦੇ ਹੋਏ ਅਤੇ ਆਪਣਾ ਕੰਮ ਖਤਮ ਕਰਦੇ ਕਰਦੇ ਉਸ ਨੂੰ ਰਾਤ ਦੇ 2 ਵੱਜ ਜਾਂਦੇ ਹਨ।
ਉਸ ਤੋਂ ਬਾਅਦ ਉਹ ਆਪਣੇ ਦੋਸਤਾਂ ਦੇ ਨਾਲ ਜਾ ਕੇ ਹਸਪਤਾਲ ਦੀ ਕੰਟੀਨ ਵਿੱਚ ਬੈਠ ਜਾਂਦੀ ਹੈ, ਜਿੱਥੇ ਬੈਠ ਕੇ ਉਹ ਖਾਣਾ ਵੀ ਖਾਂਦੀ ਹੈ ਅਤੇ ਥੋੜ੍ਹੀਆਂ ਬਹੁਤ ਗੱਲਾਂ ਵੀ ਕਰਦੀ ਹੈ। ਉਸ ਨੂੰ ਖਾਣਾ ਵਗੈਰਾ ਖਾਂਦਿਆਂ ਅਤੇ ਗੱਲਾਂ ਬਾਤਾਂ ਕਰਦਿਆਂ ਰਾਤ ਦੇ 3 ਵੱਜ ਜਾਂਦੇ ਹਨ ਅਤੇ ਫਿਰ ਉਸ ਤੋਂ ਬਾਅਦ ਉਸ ਟ੍ਰੇਨੀ ਡਾਕਟਰ ਨੂੰ ਥੋੜ੍ਹੀ ਥਕਾਵਟ ਜਿਹੀ ਮਹਿਸੂਸ ਹੋਣ ਲੱਗਦੀ ਹੈ। ਇਸ ਲਈ ਉਹ ਆਪਣੀ ਥਕਾਵਟ ਦੂਰ ਕਰਨ ਲਈ ਹਸਪਤਾਲ ਵਿੱਚ ਫਲੋਰ ਤੇ ਬਣੇ ਸੈਮੀਨਾਰ ਹਾਲ ਵਿੱਚ ਆਰਾਮ ਕਰਨ ਲਈ ਚਲੀ ਜਾਂਦੀ ਹੈ, ਜਿੱਥੇ ਅਕਸਰ ਹੀ ਸਾਰੇ ਡਾਕਟਰ ਆਰਾਮ ਕਰਿਆ ਕਰਦੇ ਸਨ। ਉਸ ਨੂੰ ਆਰਾਮ ਕਰਦਿਆਂ ਕਰਦਿਆਂ ਸਵੇਰ ਦੇ 7:30 ਵੱਜ ਜਾਂਦੇ ਹਨ, ਪਰ ਉਹ ਹਾਲੇ ਤੱਕ ਵੀ ਉਸ ਸੈਮੀਨਾਰ ਹਾਲ ਵਿੱਚੋਂ ਬਾਹਰ ਨਹੀਂ ਆਈ ਸੀ, ਜੋ ਕਿ ਕਾਫੀ ਪਰੇਸ਼ਾਨ ਕਰਨ ਵਾਲੀ ਗੱਲ ਸੀ, ਕਿਉਂਕਿ ਪਹਿਲਾਂ ਤਾਂ ਉਹ ਕਦੇ ਵੀ ਅੱਧੇ ਘੰਟੇ ਤੋਂ ਵੱਧ ਆਰਾਮ ਨਹੀਂ ਕਰਦੀ ਸੀ। ਹਸਪਤਾਲ ਦਾ ਇੱਕ ਕਰਮਚਾਰੀ, ਜੋ ਕਿ ਸਵੇਰ ਦੀ ਡਿਊਟੀ ਸ਼ੁਰੂ ਹੋਣ ਤੋਂ ਪਹਿਲਾਂ ਹਸਪਤਾਲ ਦੇ ਸਾਰੇ ਕਮਰਿਆਂ ਨੂੰ ਚੈੱਕ ਕਰਦਾ ਹੋਇਆ ਉਸ ਸੈਮੀਨਾਰ ਹਾਲ ਵੱਲ ਜਾਂਦਾ ਹੈ। ਜਿਵੇਂ ਹੀ ਉਹ ਆ ਕੇ ਸੈਮੀਨਾਰ ਹਾਲ ਦਾ ਗੇਟ ਖੋਲ੍ਹਦਾ ਹੈ, ਤਾਂ ਉਹ ਆਪਣੀਆਂ ਅੱਖਾਂ ਦੇ ਸਾਹਮਣੇ ਇਹ ਭਿਆਨਕ ਹਾਦਸਾ ਦੇਖਦਾ ਹੈ, ਜਿਸ ਨੂੰ ਦੇਖ ਕੇ ਉਹ ਬਹੁਤ ਜ਼ੋਰ ਨਾਲ ਚੀਕਾਂ ਮਾਰਦਾ ਹੈ। ਉਸ ਕਰਮਚਾਰੀ ਦੀਆਂ ਚੀਕਾਂ ਸੁਣ ਕੇ ਆਸ-ਪਾਸ ਦੇ ਲੋਕ ਉੱਥੇ ਇਕੱਠੇ ਹੋਣ ਲੱਗਦੇ ਹਨ ਅਤੇ ਉਹ ਕੀ ਦੇਖਦੇ ਹਨ ਕਿ ਸੈਮੀਨਾਰ ਦੇ ਹਾਲ ਦੇ ਅੰਦਰ ਉਸ ਟ੍ਰੇਨੀ ਡਾਕਟਰ ਦੀ ਬਾਡੀ ਬਿਨਾਂ ਕੱਪੜਿਆਂ ਤੋਂ ਪਈ ਹੋਈ ਸੀ ਅਤੇ ਉਸ ਦੀ ਬਾਡੀ ਤੇ ਕੁਝ ਖੂਨ ਦੇ ਨਿਸ਼ਾਨ ਵੀ ਸਨ। ਉੱਥੇ ਖੜੇ ਸਾਰੇ ਲੋਕਾਂ ਦੇ ਲਈ ਇਹ ਇੱਕ ਰੂਹ ਨੂੰ ਕੰਬਾ ਦੇਣ ਵਾਲਾ ਹਾਦਸਾ ਸੀ। ਖਾਸ ਕਰਕੇ ਦੂਸਰੀਆਂ ਲੇਡੀ ਡਾਕਟਰ ਅਤੇ ਉੱਥੋਂ ਦੇ ਕਰਮਚਾਰੀਆਂ ਨੇ ਇਹ ਸਭ ਆਪਣੀਆਂ ਅੱਖਾਂ ਦੇ ਸਾਹਮਣੇ ਪਹਿਲੀ ਵਾਰ ਦੇਖਿਆ ਸੀ, ਉਹ ਵੀ ਹਸਪਤਾਲ ਦੇ ਅੰਦਰ। ਫਿਰ ਆਸ-ਪਾਸ ਦੇ ਖੜੇ ਸਾਰੇ ਲੋਕ ਟ੍ਰੇਨੀ ਡਾਕਟਰ ਦੀ ਬਾਡੀ ਨੂੰ ਇੱਕ ਸਟ੍ਰੈਚਰ ਤੇ ਲੰਮਾ ਪਾਉਂਦੇ ਹਨ ਅਤੇ ਐਮਰਜੈਂਸੀ ਰੂਮ ਵਿੱਚ ਲੈ ਕੇ ਜਾਂਦੇ ਹਨ, ਤਾਂ ਜੋ ਡਾਕਟਰ ਉਸ ਦਾ ਇਲਾਜ ਕਰ ਸਕਣ। ਕਾਫੀ ਦੇਰ ਤੱਕ ਡਾਕਟਰ ਦੇ ਇਲਾਜ ਕਰਨ ਤੋਂ ਬਾਅਦ ਵੀ ਉਸ ਟ੍ਰੇਨੀ ਡਾਕਟਰ ਨੇ ਕੁਝ ਘੰਟਿਆਂ ਬਾਅਦ ਆਪਣਾ ਦਮ ਤੋੜ ਦਿੱਤਾ। ਹਸਪਤਾਲ ਵਿੱਚ ਕੁਝ ਅਜਿਹੇ ਲੋਕ ਸਨ ਜੋ ਇਸ ਮਰਡਰ ਅਤੇ ਰੇਪ ਕੇਸ ਨੂੰ ਨਾਰਮਲ ਦਿਖਾਉਣ ਦੀ ਕੋਸ਼ਿਸ਼ ਕਰਦੇ ਪਏ ਸੀ, ਤਾਂ ਜੋ ਉਹ ਇਸ ਹਸਪਤਾਲ ਦਾ ਨਾਮ ਬਦਨਾਮ ਹੋਣ ਤੋਂ ਬਚਾ ਸਕਣ। ਪਰ ਜਦੋਂ ਪੋਸਟਮਾਰਟਮ ਰਿਪੋਰਟ ਆਉਂਦੀ ਹੈ, ਤਾਂ ਸਾਰਾ ਸੱਚ ਸਾਹਮਣੇ ਆ ਜਾਂਦਾ ਹੈ। ਉਸ ਰਿਪੋਰਟ ਤੋਂ ਸਾਫ਼-ਸਾਫ਼ ਪਤਾ ਲੱਗਦਾ ਹੈ ਕਿ ਟ੍ਰੇਨੀ ਡਾਕਟਰ ਦੇ ਨਾਲ ਕਿਸੇ ਨੇ ਜ਼ਬਰਦਸਤੀ ਗਲਤ ਹਰਕਤ ਕੀਤੀ ਹੈ ਅਤੇ ਜਦੋਂ ਉਸਨੇ ਆਪਣੇ ਆਪ ਨੂੰ ਉਸ ਇਨਸਾਨ ਤੋਂ ਬਚਾਉਣ ਦੀ ਕੋਸ਼ਿਸ਼ ਕੀਤੀ, ਤਾਂ ਉਸਨੇ ਉਸ ਟ੍ਰੇਨੀ ਡਾਕਟਰ ਦਾ ਗਲਾ ਘੁੱਟ ਕੇ ਕੁੱਟਿਆ ਮਾਰਿਆ ਵੀ ਅਤੇ ਉਸ ਦਾ ਰੇਪ ਵੀ ਕੀਤਾ। ਇਹ ਸਾਰੇ ਸਬੂਤ ਮਿਲਣ ਤੋਂ ਬਾਅਦ ਇਹ ਕੇਸ ਪੁਲਿਸ ਨੂੰ ਸੌਂਪ ਦਿੱਤਾ ਗਿਆ ਅਤੇ ਫਿਰ ਪੁਲਿਸ ਵਾਲੇ ਉਸ ਆਰੋਪੀ ਦੀ ਭਾਲ ਵਿੱਚ ਲੱਗ ਜਾਂਦੇ ਹਨ। ਸਭ ਤੋਂ ਪਹਿਲਾਂ ਪੁਲਿਸ ਉਸ ਕ੍ਰਾਈਮ ਸੀਨ ਤੇ ਹੀ ਛਾਣਬੀਨ ਕਰਦੀ ਹੈ, ਜਿੱਥੇ ਇਹ ਸਭ ਹੋਇਆ ਸੀ। ਕਿਸਮਤ ਦੇ ਨਾਲ ਉਸ ਪੁਲਿਸ ਵਾਲਿਆਂ ਨੂੰ ਉੱਥੇ ਟ੍ਰੇਨੀ ਡਾਕਟਰ ਦੇ ਟੁੱਟੇ ਹੋਏ ਨਹੁੰ ਅਤੇ ਬਲੱਡ ਸੈਂਪਲ ਮਿਲਦੇ ਹਨ ਅਤੇ ਨਾਲ ਹੀ ਇੱਕ ਬਲੂਟੁੱਥ ਵੀ ਮਿਲਦਾ ਹੈ। ਇਹ ਕੇਸ ਹੋਰ ਵੀ ਜਲਦੀ ਸੋਲਵ ਹੋ ਜਾਂਦਾ, ਜੇਕਰ ਉਸ ਫਲੋਰ ਤੇ ਸੀਸੀਟੀਵੀ ਕੈਮਰੇ ਲੱਗੇ ਹੁੰਦੇ, ਪਰ ਬਦਕਿਸਮਤੀ ਨਾਲ ਉਸ ਸੈਮੀਨਾਰ ਹਾਲ ਦੇ ਅੰਦਰ ਜਾਂ ਉਸ ਦੇ ਨੇੜੇ-ਤੇੜੇ ਕੋਈ ਵੀ ਸੀਸੀਟੀਵੀ ਕੈਮਰਾ ਨਹੀਂ ਸੀ, ਜਿਸ ਰਸਤੇ ਰਾਹੀਂ ਉਸ ਫਲੋਰ ਤੇ ਐਂਟਰ ਕੀਤਾ ਜਾਂਦਾ ਸੀ, ਪਰ ਉੱਥੇ ਕੁਝ ਸੀਸੀਟੀਵੀ ਕੈਮਰੇ ਸੀ। ਪੁਲਿਸ ਵਾਲੇ ਉਹਨਾਂ ਸੀਸੀਟੀਵੀ ਕੈਮਰਿਆਂ ਵਿੱਚੋਂ 3 ਵਜੇ ਤੋਂ 8 ਵਜੇ ਦੇ ਵਿੱਚ ਦੀ ਰਿਕਾਰਡਿੰਗ ਚੈੱਕ ਕਰਦੇ ਹਨ ਕਿ ਕਿੰਨੇ ਲੋਕ ਇਸ ਟਾਈਮ ਦੇ ਵਿੱਚ ਫਲੋਰ ਤੇ ਆਏ ਹਨ ਅਤੇ ਕਿੰਨੇ ਗਏ ਹਨ। ਉਸ ਸੀਸੀਟੀਵੀ ਕੈਮਰੇ ਦੀ ਰਿਕਾਰਡਿੰਗ ਚੈੱਕ ਕਰਨ ਤੋਂ ਬਾਅਦ ਇਹ ਪਤਾ ਲੱਗਦਾ ਹੈ ਕਿ ਕੁੱਲ 6 ਲੋਕ ਇਸ ਫਲੋਰ ਤੇ ਆਏ ਅਤੇ ਗਏ। ਇਹ ਪਤਾ ਲੱਗਣ ਤੋਂ ਬਾਅਦ ਪੁਲਿਸ ਵਾਲੇ ਉਹਨਾਂ 6 ਜਣਿਆਂ ਨੂੰ ਪੁੱਛਗਿੱਛ ਲਈ ਬੁਲਾਉਂਦੇ ਹਨ ਕਿ ਉਹ ਲੋਕ ਉਸ ਟਾਈਮ ਉੱਥੇ ਕੀ ਕਰਦੇ ਪਏ ਸੀ ਅਤੇ ਉਹਨਾਂ ਲੋਕਾਂ ਨੂੰ ਉੱਥੇ ਕੁਝ ਅਜੀਬ ਦਿਖਾਈ ਦਿੱਤਾ ਜਾਂ ਨਹੀਂ। ਉਹਨਾਂ ਲੋਕਾਂ ਤੋਂ ਪੁੱਛਗਿੱਛ ਦੇ ਦੌਰਾਨ ਪੁਲਿਸ ਵਾਲੇ ਉਹਨਾਂ ਦੇ ਫੋਨ ਦਾ ਬਲੂਟੁੱਥ we on ਕਰਕੇ ਚੈੱਕ ਕਰਦੇ ਹਨ ਕਿ ਜੋ ਬਲੂਟੁੱਥ ਹੈਡਸੈਟ ਉਹਨਾਂ ਨੂੰ ਮਿਲਿਆ ਸੀ, ਉਹ ਇਹਨਾਂ ਵਿੱਚੋਂ ਕਿਸ ਦਾ ਹੈ, ਕਿਉਂਕਿ ਤੁਹਾਨੂੰ ਪਤਾ ਹੀ ਹੋਵੇਗਾ ਕਿ ਜੇਕਰ ਤੁਹਾਡਾ ਕਿਸੇ ਬਲੂਟੁੱਥ ਡਿਵਾਈਸ ਨਾਲ ਤੁਸੀਂ ਫੋਨ ਪੇਅਰ ਕਰਦੇ ਹੋ, ਤਾਂ ਅਗਲੀ ਵਾਰ ਉਹ ਖੁਦ ਹੀ ਉਸ ਨਾਲ ਕਨੈਕਟ ਹੋ ਜਾਂਦਾ ਹੈ। ਜਿਸ ਦਾ ਨਾਮ ਸੰਜੇ ਰਾਏ ਸੀ, ਜੋ ਕਿ ਇੱਕ ਸਿਵਲ ਬੋਲਟੀ ਲਈ ਬਾਲਟਸ ਦੇ ਅੰਡਰ ਕੰਮ ਕਰਦਾ ਸੀ ਅਤੇ ਉਹਨਾਂ ਦੀ ਹੈਲਪ ਕਰਦਾ ਸੀ ਛੋਟੇ-ਮੋਟੇ ਕੰਮਾਂ ਨੂੰ ਮੈਨੇਜ। ਜਿਵੇਂ ਤੁਸੀਂ ਬਹੁਤ ਸਾਰੇ ਫੈਸਟੀਵਲ ਅਨਆਥੋਰਾਈਜ਼ਡ ਪਾਰਕਿੰਗ ਦੀ ਭੀੜ ਵਾਲੇ ਏਰੀਏ ਵਿੱਚ ਦੇਖਿਆ ਹੋਵੇਗਾ ਕਿ ਕੁਝ ਨੀਲੇ ਰੰਗ ਦੀ ਵਰਦੀ ਪਾ ਕੇ ਅਫਸਰ ਖੜੇ ਰਹਿੰਦੇ ਹਨ, ਜਿਨ੍ਹਾਂ ਦਾ ਕੰਮ ਹੁੰਦਾ ਹੈ ਕਿ ਵਿਦਆਊਟ ਐਨੀ ਰੀਜ਼ਨ ਭੀੜ ਇਕੱਠੀ ਨਾ ਹੋਵੇ। ਤਾਂ ਹੁਣ ਪੁਲਿਸ ਵਾਲਿਆਂ ਨੂੰ ਆਪਣਾ ਪਹਿਲਾ ਕਾਤਲ ਮਿਲ ਚੁੱਕਿਆ ਸੀ, ਜਿਸ ਦੇ ਬਾਅਦ ਉਹ ਸੰਜੇ ਰਾਏ ਨਾਲ ਹੋਰ ਵੀ ਗੁੱਸੇ ਨਾਲ ਪੇਸ਼ ਆਉਣ ਲੱਗਦੇ ਹਨ। ਪਰ ਸੰਜੇ ਪੁਲਿਸ ਵਾਲਿਆਂ ਦੀ ਕਿਸੇ ਦੀ ਵੀ ਗੱਲ ਦਾ ਕੋਈ ਜਵਾਬ ਨਹੀਂ ਦੇ ਰਿਹਾ ਸੀ, ਕਿਉਂਕਿ ਉਹ ਕਾਫੀ ਜ਼ਿਆਦਾ ਨਸ਼ੇ ਦੀ ਹਾਲਤ ਵਿੱਚ ਸੀ। ਉਸ ਟਾਈਮ ਪੁਲਿਸ ਵਾਲੇ ਸੰਜੇ ਦਾ ਫੋਨ ਚੈੱਕ ਕਰਦੇ ਹਨ, ਜਿਸ ਵਿੱਚ ਉਹਨਾਂ ਨੂੰ ਭਰ-ਭਰ ਕੇ ਪੋਰਨੋਗ੍ਰਾਫਿਕ ਕੰਟੈਂਟ ਮਿਲਦਾ ਹੈ, ਜਿਸ ਲਈ ਉਹਨਾਂ ਦਾ ਸ਼ੱਕ ਹੁਣ ਯਕੀਨ ਵਿੱਚ ਬਦਲ ਚੁੱਕਿਆ ਸੀ ਕਿ ਸੰਜੇ ਰਾਏ ਹੀ ਉਸ ਟ੍ਰੇਨੀ ਡਾਕਟਰ ਦੇ ਕਤਲ ਦਾ ਮੇਨ ਬੰਦਾ ਸੀ। ਉਸ ਤੋਂ ਬਾਅਦ ਪੁਲਿਸ ਵਾਲੇ ਸੰਜੇ ਰਾਏ ਨੂੰ ਹੋਰ ਵੀ ਜ਼ਿਆਦਾ ਡਰਾਉਣ ਲੱਗਦੇ ਹਨ ਅਤੇ ਫਿਰ ਸੰਜੇ ਰਾਏ ਨੇ ਆਪਣਾ ਗੁਨਾਹ ਕਬੂਲ ਕਰ ਹੀ ਲਿਆ ਕਿ ਉਸਨੇ ਹੀ ਟ੍ਰੇਨੀ ਡਾਕਟਰ ਨੂੰ ਮਾਰਿਆ ਤੇ ਉਸ ਦਾ ਰੇਪ ਵੀ ਕੀਤਾ ਹੈ। ਇਹ ਪਤਾ ਲੱਗਦੇ ਹੀ ਕੁਝ ਪੁਲਿਸ ਵਾਲੇ ਹੋਰ ਪ੍ਰੂਫ ਲੱਭਣ ਲਈ ਸੰਜੇ ਦੇ ਘਰ ਜਾਂਦੇ ਹਨ, ਜਿੱਥੇ ਉਹਨਾਂ ਨੂੰ ਇੱਕ ਬੂਟ ਮਿਲਦਾ ਹੈ, ਜਿਸ ਉੱਪਰ ਖੂਨ ਵਰਗੇ ਧੱਬੇ ਲੱਗੇ ਹੋਏ ਸੀ। ਤਾਂ ਪੁਲਿਸ ਵਾਲੇ ਉਸ ਦਾ ਸੈਂਪਲ ਕਲੈਕਟ ਕਰ ਲੈਂਦੇ ਹਨ। ਥੋੜੀ ਹੋਰ ਤਲਾਸ਼ੀ ਲੈਣ ਤੇ ਪੁਲਿਸ ਵਾਲਿਆਂ ਨੂੰ ਸੰਜੇ ਦੇ ਘਰ ਦੇ ਬਾਹਰ ਕੁਝ ਕੱਪੜੇ ਸੁੱਕਦੇ ਹੋਏ ਦਿਸਦੇ ਹਨ ਅਤੇ ਉਹ ਉਹੀ ਕੱਪੜੇ ਸਨ ਜੋ ਉਸ ਦਿਨ ਸੰਜੇ ਨੇ ਪਾਏ ਹੋਏ ਸਨ, ਕਿਉਂਕਿ ਇਹ ਸਭ ਸੀਸੀਟੀਵੀ ਕੈਮਰੇ ਵਿੱਚ ਕੈਪਚਰ ਹੋ ਗਿਆ ਸੀ, ਜਿਸ ਦੇ ਨਾਲ ਇਹ ਸਾਬਤ ਹੁੰਦਾ ਹੈ ਕਿ ਸੰਜੇ ਪ੍ਰੂਫ ਮਿਟਾਉਣ ਦੀ ਕੋਸ਼ਿਸ਼ ਵੀ ਕਰ ਰਿਹਾ ਸੀ। ਪਰ ਜਦੋਂ ਸੰਜੇ ਰਾਏ ਨੂੰ ਪੁਲਿਸ ਸਟੇਸ਼ਨ ਵਿੱਚ ਪੁੱਛਗਿੱਛ ਲਈ ਲਿਆਇਆ ਗਿਆ ਸੀ, ਉਸ ਟਾਈਮ ਉਹ ਕਾਫੀ ਜ਼ਿਆਦਾ ਨਸ਼ੇ ਦੀ ਹਾਲਤ ਵਿੱਚ ਸੀ। ਸ਼ਾਇਦ ਉਹ ਇਹ ਸਭ ਇਸ ਲਈ ਕਰ ਰਿਹਾ ਸੀ ਤਾਂ ਜੋ ਉਸ ਨੂੰ ਘੱਟ ਸਜ਼ਾ ਮਿਲੇ। ਉਹ ਉਸ ਟਾਈਮ ਨਸ਼ੇ ਵਿੱਚ ਸੀ। ਬਾਅਦ ਵਿੱਚ ਜਦੋਂ ਪੁਲਿਸ ਵਾਲਿਆਂ ਨੇ ਉਸ ਬੂਟ ਤੇ ਲੱਗੇ ਬਲੱਡ ਸੈਂਪਲ ਨੂੰ ਚੈੱਕ ਕਰਵਾਇਆ, ਤਾਂ ਉਹ ਬਲੱਡ ਸੈਂਪਲ ਵੀ ਉਸ ਟ੍ਰੇਨੀ ਡਾਕਟਰ ਦੇ ਬਲੱਡ ਨਾਲ ਮੈਚ ਹੋ ਜਾਂਦਾ ਹੈ।
ਉਹਨਾਂ ਸਾਰੀਆਂ ਰਿਪੋਰਟਾਂ ਨੂੰ ਮਿਲਾ ਕੇ ਪੁਲਿਸ ਵਾਲਿਆਂ ਨੂੰ ਪਤਾ ਚੱਲਦਾ ਹੈ ਕਿ ਉਸ ਰਾਤ ਸੰਜੇ ਰਾਏ ਕਾਫੀ ਜ਼ਿਆਦਾ ਨਸ਼ੇ ਦੀ ਹਾਲਤ ਵਿੱਚ ਸੀ ਅਤੇ ਉਹ ਰਾਤ ਦੇ 11 ਵਜੇ ਹਸਪਤਾਲ ਵਿੱਚ ਐਂਟਰ ਕਰਦਾ ਹੈ ਅਤੇ ਸੰਜੇ ਰਾਏ ਅਕਸਰ ਹੀ ਉਸ ਹਸਪਤਾਲ ਵਿੱਚ ਰਾਤ ਦੀ ਡਿਊਟੀ ਕਰਿਆ ਕਰਦਾ ਸੀ, ਤਾਂ ਉਸ ਨੂੰ ਉੱਥੋਂ ਦੀ ਕਾਫੀ ਨੌਲੇਜ ਸੀ ਕਿ ਕਿੱਥੇ ਸੀਸੀਟੀਵੀ ਕੈਮਰਾ ਹੈ, ਕਿੱਥੇ ਨਹੀਂ ਹੈ। ਤਾਂ ਉਹ ਆਰਾਮ ਦੇ ਨਾਲ ਜਾ ਕੇ ਹਸਪਤਾਲ ਦੇ ਉਸ ਫੋਰਥ ਫਲੋਰ ਤੇ ਜਾ ਕੇ ਬੈਠ ਗਿਆ, ਕਿਉਂਕਿ ਉਹ ਨਹੀਂ ਚਾਹੁੰਦਾ ਸੀ ਕਿ ਉਸ ਨੂੰ ਕੋਈ ਇੰਨੇ ਜ਼ਿਆਦਾ ਨਸ਼ੇ ਦੀ ਹਾਲਤ ਵਿੱਚ ਦੇਖੇ, ਨਹੀਂ ਤਾਂ ਉਸ ਨੂੰ ਨੌਕਰੀ ਤੋਂ ਕੱਢ ਦਿੱਤਾ ਜਾਵੇਗਾ। ਫੋਰਥ ਫਲੋਰ ਤੇ ਜਾ ਕੇ ਉਹ ਆਰਾਮ ਨਾਲ ਸੌਂ ਜਾਂਦਾ ਹੈ। ਜਦੋਂ ਉਸ ਦੀ ਅੱਖ ਖੁੱਲ੍ਹਦੀ ਹੈ ਤਾਂ ਉਦੋਂ ਤੱਕ ਸਵੇਰ ਦੇ 3 ਵੱਜ ਚੁੱਕੇ ਸੀ। ਤਾਂ ਸੰਜੇ ਦੀ ਨਜ਼ਰ ਉਸ ਟ੍ਰੇਨੀ ਡਾਕਟਰ ਤੇ ਪੈਂਦੀ ਹੈ, ਜੋ ਕਿ ਰੈਸਟ ਕਰਨ ਲਈ ਸੈਮੀਨਾਰ ਹਾਲ ਦੇ ਵਿੱਚ ਜਾ ਰਹੀ ਹੁੰਦੀ ਹੈ। ਉਸ ਡਾਕਟਰ ਨੂੰ ਇਕੱਲੀ ਜਾਂਦਿਆਂ ਦੇਖ ਕੇ ਸੰਜੇ ਦੇ ਇਰਾਦੇ ਵਿਗੜਨ ਲੱਗਦੇ ਹਨ। ਉਹ ਪਹਿਲਾਂ ਕਾਫੀ ਦੇਰ ਤੱਕ ਫਲੋਰ ਦੇ ਚੱਕਰ ਲਗਾਉਣ ਲੱਗਦਾ ਹੈ, ਇਹ ਕਨਫਰਮ ਕਰਨ ਲਈ ਕਿ ਕੋਈ ਇੱਥੇ ਆਉਂਦਾ ਤਾਂ ਨਹੀਂ। ਜਦੋਂ ਉਸ ਨੂੰ ਲੱਗਦਾ ਹੈ ਕਿ ਹੁਣ ਉਸ ਦਾ ਰਸਤਾ ਸਾਫ਼ ਹੈ, ਤਾਂ ਉਹ 4 ਵਜੇ ਸੈਮੀਨਾਰ ਹਾਲ ਦੇ ਅੰਦਰ ਐਂਟਰ ਕਰਦਾ ਹੈ ਅਤੇ ਫਿਰ ਉੱਥੋਂ 4:45 ਤੇ ਬਾਹਰ ਆਉਂਦਾ ਹੈ। ਇਸ ਦਰਿੰਦੇ ਨੇ ਉਸ ਵਿਚਾਰੀ ਟ੍ਰੇਨੀ ਡਾਕਟਰ ਦੇ ਨਾਲ ਕੀ ਕੀ ਕੀਤਾ ਹੋਵੇਗਾ, ਉਹ ਕਿੰਨੇ ਦਰਦ ਵਿੱਚ ਹੋਵੇਗੀ, ਇਹ ਸੋਚ ਕੇ ਕਿਸੇ ਦਾ ਵੀ ਦਿਲ ਸਹਿਮ ਜਾਵੇਗਾ, ਖਾਸ ਕਰਕੇ ਉਸ ਮਾਤਾ-ਪਿਤਾ ਦਾ, ਜਿਸ ਨੇ ਨਾ ਜਾਣੇ ਕਿੰਨੀਆਂ ਹੀ ਮੁਸ਼ਕਲਾਂ ਤੋਂ ਬਾਅਦ ਆਪਣੀ ਬੱਚੀ ਨੂੰ ਪੜ੍ਹਾ ਲਿਖਾ ਕੇ ਡਾਕਟਰ ਬਣਨ ਲਈ ਭੇਜਿਆ ਸੀ ਅਤੇ ਉਹ ਆਪਣੇ ਮਾਤਾ-ਪਿਤਾ ਦੀ ਇਕੱਲੀ ਬੇਟੀ ਸੀ, ਤਾਂ ਇਹ ਸਭ ਉਹਨਾਂ ਦੇ ਲਈ ਕਿਸੇ ਸਦਮੇ ਤੋਂ ਘੱਟ ਨਹੀਂ ਸੀ। ਅਕਸਰ ਲੋਕ ਕਹਿੰਦੇ ਹਨ ਕਿ ਕੁੜੀਆਂ ਛੋਟੇ ਕੱਪੜੇ ਪਾਉਂਦੀਆਂ ਹਨ, ਇਸ ਲਈ ਉਹਨਾਂ ਨਾਲ ਰੇਪ ਹੁੰਦਾ ਹੈ। ਫਿਰ ਵਿਚਾਰੀ ਜੋ ਉਸ ਡਾਕਟਰ ਦੇ ਨਾਲ ਹੋਇਆ, ਉਹ ਕੀ ਸੀ? ਉਹ ਤਾਂ ਆਪਣੀ ਆਨ ਡਿਊਟੀ ਤੇ ਸੀ ਅਤੇ ਆਪਣੀ ਡਾਕਟਰੀ ਵਰਦੀ ਦੇ ਵਿੱਚ ਸੀ। ਫਿਰ ਉਸ ਦੇ ਨਾਲ ਇਹ ਸਭ ਕਿੱਦਾਂ ਹੋ ਗਿਆ, ਕਿਉਂ ਹੋਇਆ? ਅਸੀਂ ਡਾਕਟਰਾਂ ਨੂੰ ਰੱਬ ਦਾ ਦਰਜਾ ਦਿੰਦੇ ਹਾਂ। ਅੱਜ ਦੀ ਘੜੀ ਵਿੱਚ ਜਦੋਂ ਉਹੀ ਸੇਫ ਨਹੀਂ ਹਨ, ਤਾਂ ਅਸੀਂ ਕਿੱਥੇ ਰਹਾਂਗੇ? ਉਸ ਸੰਜੇ ਵਰਗੇ ਦਰਿੰਦੇ ਨੂੰ ਜੇਕਰ ਫਾਂਸੀ ਵੀ ਦਿੱਤੀ ਜਾਵੇ, ਉਹ ਵੀ ਸਜ਼ਾ ਬਹੁਤ ਘੱਟ ਹੈ। ਇਸ ਦਰਿੰਦੇ ਨੂੰ ਤਾਂ ਉੱਥੇ ਵੱਢਿਆ ਜਾਣਾ ਚਾਹੀਦਾ ਹੈ ਜਿੱਥੇ ਪਾਣੀ ਦੀ ਘੁੱਟ ਵੀ ਨਾ ਹੋਵੇ। ਫਿਰ ਇਸ ਦਰਿੰਦੇ ਨੂੰ ਪਤਾ ਲੱਗੇਗਾ ਕਿ ਕਿਸੇ ਦਾ ਦਰਦ ਕੀ ਹੁੰਦਾ ਹੈ। ਇਹ ਸਜ਼ਾ ਵੀ ਬਹੁਤ ਘੱਟ ਹੈ। ਇਸ ਸੰਜੇ ਦਰਿੰਦੇ ਨੂੰ ਤਾਂ ਇੱਦਾਂ ਦੀ ਸਜ਼ਾ ਮਿਲਣੀ ਚਾਹੀਦੀ ਹੈ, ਜੋ ਲੋਕ ਇੱਦਾਂ ਦੇ ਗੰਦੇ ਕੰਮ ਕਰਨ ਵਾਲੇ ਹਨ, ਉਹਨਾਂ ਦੀ ਰੂਹ ਤੱਕ ਵੀ ਕੰਬ ਜਾਵੇ, ਤਾਂ ਜੋ ਉਸ ਟ੍ਰੇਨੀ ਡਾਕਟਰ ਨੂੰ ਇਨਸਾਫ ਮਿਲ ਸਕੇ ਅਤੇ ਉਹਨਾਂ ਨੂੰ ਵੀ ਇਨਸਾਫ ਮਿਲੂਗਾ ਜਿਨ੍ਹਾਂ ਨੇ ਆਪਣੀ ਬੇਟੀ ਨੂੰ ਪੜ੍ਹਾਇਆ ਲਿਖਾਇਆ ਤੇ ਇੱਥੋਂ ਤੱਕ ਪਹੁੰਚਾਇਆ ਅਤੇ ਕਿੰਨੇ ਸੁਪਨੇ ਦੇਖੇ। ਸੋ ਇਹ ਕੇਸ ਹਜੇ ਤੱਕ ਸੋਲਵ ਨਹੀਂ ਹੋਇਆ ਹੈ। ਹਜੇ ਤੱਕ ਸੰਜੇ ਦਰਿੰਦੇ ਨੂੰ ਪੁਲਿਸ ਦੀ ਕਸਟਡੀ ਵਿੱਚ ਰੱਖਿਆ ਗਿਆ ਹੈ। ਬਸ ਸਾਡੀ ਤਾਂ ਇਹੋ ਦੁਆ ਹੈ ਕਿ ਉਸ ਡਾਕਟਰ ਬੇਟੀ ਨੂੰ ਇਨਸਾਫ ਮਿਲਣਾ ਚਾਹੀਦਾ ਹੈ। ਧੰਨਵਾਦ ਜੀ।